ਗੱਲਬਾਤ ਕਰਦੇ ਹਾਂ ਯੂਕੇ, ਆਸਟ੍ਰੇਲੀਆ ਔਰ ਕੈਨੇਡਾ ਤੋਂ ਬਾਅਦ, ਸੌਰੀ, ਯੂਕੇ, ਆਸਟ੍ਰੇਲੀਆ ਤੋਂ ਬਾਅਦ ਕੈਨੇਡਾ ਨੇ ਵੀ ਫਲਸਤੀਨ ਨੂੰ ਇੱਕ ਸਟੇਟ ਦਾ ਦਰਜਾ ਦਿੱਤਾ, ਇੱਕ ਰਾਸ਼ਟਰ ਦਾ ਦਰਜਾ ਜਿਹੜਾ ਅਨਾਉਂਸਮੈਂਟ ਕਰ ਦਿੱਤੀ ਹੈ। ਦੱਸ ਦਈਏ ਕਿ ਇਹ ਤਿੰਨਾਂ ਕੰਟਰੀਆਂ ਨੇ ਇਹ ਅਨਾਉਂਸਮੈਂਟ ਯੂਨਾਈਟਿਡ ਨੇਸ਼ਨ ਦੀ ਜਿਹੜੀ ਜਨਰਲ ਅਸੈਂਬਲੀ ਆ, ਕੱਲ੍ਹ ਐਤਵਾਰ ਤੋਂ ਸ਼ੁਰੂ ਹੋਈ ਆ, ਉਸ ਤੋਂ ਪਹਿਲਾਂ ਪਹਿਲਾਂ ਅਨਾਉਂਸਮੈਂਟ ਕਰ ਦਿੱਤੀ ਆ। ਇਸ ਦੇ ਕੀ ਮਾਇਨੇ ਹੋਣਗੇ, ਇਸ ਨੂੰ ਲੈ ਕੇ ਅਮਰੀਕਾ ਤੇ ਵੀ ਵੱਡਾ ਪ੍ਰੈਸ਼ਰ ਰਹੇਗਾ। ਦੱਸ ਦਈਏ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਿਸਟਰ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਇਹ ਅਨਾਉਂਸਮੈਂਟ ਸਾਡੀ ਇਸ ਕਰਕੇ ਹੈ ਕਿ ਦੋਨਾਂ ਖਿੱਤਿਆਂ ਦੇ ਵਿੱਚ, ਇਜ਼ਰਾਈਲ ਤੇ ਫਲਸਤੀਨ ਦੇ ਵਿੱਚ ਸ਼ਾਂਤੀ ਜਿਹੜੀ ਆ ਬਹਾਲ ਕਰਨਾ ਆ। ਆਸਟ੍ਰੇਲੀਆ, ਯੂਕੇ ਨੇ ਪਹਿਲਾਂ ਅਨਾਉਂਸਮੈਂਟ ਕਰਤੀ ਸੀ, ਕੈਨੇਡਾ ਨੇ ਉਹਨਾਂ ਨੂੰ ਬਾਅਦ ਚ ਜੁਆਇਨ ਕਰਤਾ। ਇੰਨਾ ਹੀ ਨਹੀਂ, ਖਬਰਾਂ ਇਹ ਵੀ ਆ ਰਹੀਆਂ ਨੇ ਕਿ ਇਸ ਤੋਂ ਪਹਿਲਾਂ 144 ਕੰਟਰੀ ਸਹਿਜੇ ਸਹਿਜੇ ਕਰਕੇ 40 ਕੰਟਰੀ ਜਿਹੜੇ ਉਹ ਮਾਨਤਾ ਦੇ ਚੁੱਕੇ ਨੇ। ਪੋਸਿਬਿਲਿਟੀ ਹੈ ਕਿ ਯੂਨਾਈਟਿਡ ਨੇਸ਼ਨ ਦੀ ਜਿਹੜੀ ਜਨਰਲ ਅਸੈਂਬਲੀ ਨਿਊਯਾਰਕ ਦੇ ਵਿੱਚ ਹੋਣ ਜਾ ਰਹੀ ਆ, ਉਹਦੇ ਵਿੱਚ ਸ਼ਾਇਦ ਜਰਮਨ ਜਾਂ ਫਰਾਂਸ ਵੀ ਇਸ ਨੂੰ ਆਪਣੇ ਸਟੇਟਹੁੱਡ ਦਾ ਦਰਜਾ ਦੇ ਦੇਣਗੇ। ਅਮਰੀਕਾ ਤੇ ਇਸ ਨੂੰ ਲੈ ਕੇ ਕਾਫੀ ਵੱਡਾ ਪ੍ਰੈਸ਼ਰ ਰਹੇਗਾ ਔਰ ਇਸ ਨੂੰ ਲੈ ਕੇ ਇਜ਼ਰਾਈਲ ਨੇ ਕਾਫੀ ਵੱਡਾ ਜਿਹੜਾ ਵਿਰੋਧ ਕੀਤਾ ਹੈ। ਅਪਡੇਟ ਤੁਹਾਡੇ ਨਾਲ ਜਾਰੀ ਰਹੇਗੀ। ਇਸ ਖਬਰ ਦੀ ਬਾਕੀ ਵਰਲਡ ਵਾਸਤੇ ਕਾਫੀ ਅਹਿਮੀਅਤ ਆ। ਅੱਜ ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਮਿਸਟਰ ਕਾਰਨੀ, ਯੂਨਾਈਟਿਡ ਨੇਸ਼ਨਸ, ਉਹਦੀ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਜੀ ਹਾਂ, ਪ੍ਰਾਈਮ ਮਿਨਿਸਟਰ ਕਾਰਨੀ ਕੱਲ੍ਹ ਦੇ ਯੂਨਾਈਟਿਡ ਨੇਸ਼ਨ ਦੀ ਜਨਰਲ ਅਸੈਂਬਲੀ 'ਚ ਭਾਗ ਲੈਣ ਲਈ ਨਿਊਯਾਰਕ ਪਹੁੰਚੇ ਹੋਏ ਨੇ ਔਰ ਅੱਜ ਕੱਲ੍ਹ ਉਹਨਾਂ ਦੀ ਮੁਲਾਕਾਤ ਜਿਹੜੀ ਆ ਉਹ ਯੂਨਾਈਟਿਡ ਨੇਸ਼ਨ ਦੇ ਜਿਹੜੇ ਮੁਖੀ ਨੇ, ਉਹਨਾਂ ਦੇ ਨਾਲ ਹੋਈ ਸੀਗੀ। ਸੋ ਉਸ ਦੀ ਵੀ ਕਾਫੀ ਚਰਚਾ ਹੈ। ਇਹ ਵੀ ਖਬਰ ਆ ਰਹੀ ਹੈ ਕਿ ਇਹ ਹਫ਼ਤਾ ਕੁ ਚੱਲਣੀ ਹੈ ਯੂਨਾਈਟਿਡ ਨੇਸ਼ਨ ਦੀ ਜਨਰਲ ਅਸੈਂਬਲੀ, ਬਟ ਪ੍ਰਧਾਨ ਮੰਤਰੀ ਮਿਸਟਰ ਕਾਰਨੀ ਇਸ ਜਨਰਲ ਅਸੈਂਬਲੀ ਨੂੰ ਸੰਬੋਧਨ ਨਹੀਂ ਕਰਨਗੇ। ਉਹਨਾਂ ਦੀ ਥਾਂ ਤੇ ਜਿਹੜੇ ਸਾਡੇ ਮਿਨਿਸਟਰ ਨੇ, ਉਹ ਇਸ ਨੂੰ ਸੰਬੋਧਨ ਕਰਨਗੇ। ਇਹਦੇ ਬਾਰੇ ਹੋਰ ਅਪਡੇਟ ਜਾਰੀ ਰਹੇਗੀ ਔਰ ਲਗਾਤਾਰ ਤੁਹਾਨੂੰ ਅਸੀਂ ਇਹਦੇ ਬਾਰੇ ਜਾਣਕਾਰੀ ਵੀ ਦਿੰਦੇ ਰਵਾਂਗੇ ਜੀ। ਔਰ ਇਸ ਵਿਜ਼ਿਟ ਨੂੰ ਲੈ ਕੇ ਕਾਫੀ ਵੱਡੀ ਅਪਡੇਟ ਆ, ਸਾਡੇ ਜਿਹੜੇ ਫੋਰਨ ਰਿਲੇਸ਼ਨਸ ਨੇ ਬਾਕੀ ਕੰਟਰੀਆਂ ਦੇ ਨਾਲ, ਉਹਨਾਂ ਤੇ ਇਸ ਦਾ ਕੀ ਰਹੇਗਾ। 29 ਤਰੀਕ ਤੱਕ, 29 ਸਤੰਬਰ ਤੱਕ ਇਹ ਰਹਿਣੀ ਆ। ਪਤਾ ਲੱਗਾ ਕਿ ਫੋਰਨ ਅਫੇਅਰ ਮਿਨਿਸਟਰ ਅਨੀਤਾ ਆਨੰਦ ਜਿਹੜੇ ਆ, ਉਹ ਮਿਸਟਰ ਕਾਰਨੀ ਦੀ ਥਾਂ ਤੇ ਸੰਬੋਧਨ ਕਰਨਗੇ। ਮਿਸਟਰ ਬੌਬ ਰੇ ਨੇ ਇਸ ਵਕਤ ਸਾਡੇ ਕੈਨੇਡਾ ਦੇ ਅੰਬੈਸਡਰ ਜਿਹੜੇ ਕਿ ਜਾ ਰਹੇ ਨੇ, ਉਹਨਾਂ ਦੀ ਥਾਂ ਤੇ ਨਵੇਂ ਮਿਸਟਰ ਡੇਵਿਡ ਲਿਬਰਟੀ ਹੋਣਗੇ। ਯੂਨਾਈਟਿਡ ਨੇਸ਼ਨ 'ਚ ਕੈਨੇਡਾ ਦੀ ਅਹਿਮੀਅਤ ਬਣੀ ਰਵੇ, ਇਸ ਨੂੰ ਲੈ ਕੇ ਲਗਾਤਾਰ ਅਸੀਂ ਤੁਹਾਨੂੰ ਅਪਡੇਟ ਵੀ ਕਰਾਂਗੇ। ਕੈਨੇਡਾ ਵੀ ਇਸ ਨੂੰ ਲੈ ਕੇ ਲਗਾਤਾਰ ਤਤਪਰ ਰਹੇਗਾ ਜੀ।
ਉਧਰ ਆਪੋਜੀਸ਼ਨ ਲੀਡਰ ਪੀਅਰ ਪੋਲੀਐਵ ਕਹਿੰਦੇ ਨੇ ਕਿ ਸਾਨੂੰ ਫ੍ਰੀ ਟ੍ਰੇਡ ਤੋਂ ਘੱਟ ਅਮਰੀਕਾ ਦੇ ਨਾਲ ਕੁਝ ਵੀ ਮਨਜ਼ੂਰ ਨਹੀਂ ਕਰਨਾ ਚਾਹੀਦਾ। ਕੱਲ੍ਹ ਇੱਕ ਇੰਟਰਵਿਊ 'ਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਕਾਰਨੀ ਸਰਕਾਰ ਨੂੰ ਕਹਿੰਦੇ ਆ ਕਿ ਈਵਨ ਕਿ ਜਿਹੜਾ ਸਟੀਲ, ਅਲਮੋਨੀਅਮ, ਆਟੋਸ ਦੇ ਉੱਪਰ ਟੈਰਿਫ ਲੱਗਾ ਹੋਇਆ ਹੈ, ਉਸ ਨੂੰ ਵੀ ਕੈਨੇਡਾ ਨੂੰ ਅਮਰੀਕਾ ਕੋਲੋਂ ਖਤਮ ਕਰਾਉਣਾ ਚਾਹੀਦਾ। ਕੀ ਇਹ ਪੋਸੀਬਲ ਆ ਕਿ ਆਪੋਜੀਸ਼ਨ ਲੀਡਰ ਦੀ ਜਿਹੜੀ ਇਹ ਮੰਗ ਹੈ ਉਹ ਕੈਨੇਡਾ ਪੂਰੀ ਕਰ ਪਾਏਗਾ? ਇਹ ਇੱਕ ਵੱਡਾ ਸਵਾਲ ਰਹੇਗਾ ਜੀ। ਖਬਰਾਂ ਆ ਰਹੀਆਂ ਨੇ ਕਿ ਜਿਹੜਾ 4 ਨਵੰਬਰ ਨੂੰ ਕੈਨੇਡਾ ਦਾ ਬਜਟ ਪੇਸ਼ ਕਰਨਾ ਹੈ ਫਾਈਨੈਂਸ ਮਿਨਿਸਟਰ ਫਰੈਂਕੋ ਫਿਲਿਪ ਸ਼ੈਂਪੇਨ ਨੇ, ਉਸ ਦੇ ਵਿੱਚ ਕੈਨੇਡਾ ਦਾ ਜਿਹੜਾ ਘਾਟਾ ਆ ਉਹ 92 ਬਿਲੀਅਨ ਜਿਹੜਾ ਪਹਿਲਾਂ ਪ੍ਰੋਜੈਕਟਡ ਸੀ ਉਸ ਤੋਂ ਵੱਧ ਕੇ 100 ਬਿਲੀਅਨ ਜਾਣ ਦੀ ਸੰਭਾਵਨਾ ਹੈ। ਕੈਨੇਡਾ ਵੱਡੇ ਪ੍ਰੋਜੈਕਟਸ ਦੇ ਉੱਪਰ ਖਰਚਾ ਕਰਨ ਦੀ ਗੱਲ ਕਹੇਗਾ ਤੇ ਇਹ ਵੀ ਪਤਾ ਲੱਗਾ ਕਿ ਕ੍ਰਿਸਟੀਆ ਫਰੀਲੈਂਡ ਤੋਂ ਬਾਅਦ, ਕਿਉਂਕਿ ਉਹ ਕੈਨੇਡਾ ਦੇ ਫਾਈਨੈਂਸ ਮਿਨਿਸਟਰ ਰਹੇ ਸੀਗੇ, ਜਿਹੜਾ ਸਿਸਟਮ ਆ ਉਸ ਨੂੰ ਮੇਨਟੇਨ ਰੱਖਿਆ ਜਾਏਗਾ। ਕੀ ਸਿਸਟਮ ਆ, ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਕੁਝ ਅਗਲੀਆਂ ਖਬਰਾਂ ਤੇ ਕੁਇਕਲੀ ਝਾਤ ਮਾਰਦੇ ਹਾਂ ਜੀ। ਇਸ ਤੋਂ ਇਲਾਵਾ ਇਸ ਵਕਤ ਚਰਚਾ ਕੱਲ੍ਹ ਦੀ ਆ ਕਿ ਪੀਲ ਪੁਲਿਸ ਨੇ ਟ੍ਰੈਫਿਕ ਦੇ ਉੱਪਰ ਦੋ ਗੱਡੀਆਂ ਵੱਖਰੀਆਂ ਵੱਖਰੀਆਂ ਸਟਾਪ ਕੀਤੀਆਂ ਸੀ, 70 ਚਾਰਜ ਲੱਗੇ ਨੇ, ਅੱਠ ਵੱਖਰੇ ਵੱਖਰੇ ਬੰਦੇ ਜਿਹੜੇ ਆ ਚਾਰਜ ਕੀਤੇ ਆ। ਤੜਕੇ 3 ਵਜੇ ਪੁਲਿਸ ਨੇ ਇਹਨਾਂ ਨੂੰ ਫੜਿਆ ਸੀ। ਇੱਕ ਗੱਡੀ ਦੇ ਵਿੱਚ ਤੇ ਕਾਫੀ ਸਾਰੀ ਅਲਕੋਹਲ ਬਰਾਮਦ ਹੋਈ ਆ ਔਰ ਕਾਫੀ ਸਾਰੀਆਂ ਗੰਨਾਂ, ਯਾਨੀ ਕਿ ਹੈਂਡ ਗਨਸ ਬਰਾਮਦ ਹੋਈਆਂ ਨੇ ਤਿੰਨ ਚਾਰ, ਤੇ ਇਹ ਇਹਨਾਂ ਨੂੰ ਬਰੈਂਪਟਨ ਦੀ ਕੋਰਟ 'ਚ ਪੇਸ਼ ਕੀਤਾ ਜਾਊਗਾ। ਪਰ ਖਬਰ ਇਹਦੇ ਨਾਲ ਇਹ ਵੀ ਹੈ ਕਿ ਇਹਦੇ 'ਚ ਆਪਣੇ ਐਥਨਿਕ ਭਾਈਚਾਰੇ ਤੋਂ ਇੱਕ ਵੀ ਬੰਦਾ ਸ਼ਾਮਲ ਨਹੀਂ ਹੈ ਜੀ। ਅਗਲੀ ਵੱਡੀ ਖਬਰ ਜਿਸ 'ਚ ਤੁਹਾਡਾ ਕਾਫੀ ਸਾਰਾ ਧਿਆਨ ਹੁੰਦਾ ਹੈ, ਉਹ ਹੈ GTA ਦੇ ਵਿੱਚ ਨਵੇਂ ਘਰਾਂ ਦੀ ਕੰਸਟਰਕਸ਼ਨ ਨੂੰ ਲੈ ਕੇ ਵੱਡੀ ਸ਼ਾਰਟਫਾਲ। ਟੋਟਲ GTA ਦੀਆਂ 34 ਮਿਊਨਿਸਪੈਲਿਟੀ ਨੇ, ਜਿਹਦੇ ਵਿੱਚੋਂ 22 ਜਿਹੜੀਆਂ ਟੋਟਲੀ ਫੇਲ ਹੋਈਆਂ ਨੇ ਔਰ 10,000 ਘਰਾਂ ਦਾ ਸ਼ਾਰਟਫਾਲ ਰਿਹਾ ਹੈ ਪਹਿਲੇ ਅੱਧ ਦੇ ਵਿੱਚ। 2025 ਦੇ ਪਹਿਲੇ ਹਾਫ ਦੇ ਵਿੱਚ ਜਿੰਨੇ ਘਰ ਬਣਨੇ ਚਾਹੀਦੇ ਸੀ, ਉਹਦੇ ਵਿੱਚ ਹੀ 10,000 ਯੂਨਿਟ ਘੱਟ ਬਣੇ ਨੇ। ਟੋਟਲ ਸ਼ਾਰਟਫਾਲ ਜਿਹੜਾ GTA ਦਾ 67% ਆ, 67% ਐਵਰੇਜ ਨਾਲੋਂ ਘੱਟ ਘਰ ਬਣੇ ਨੇ। ਇਸ ਦੀ ਜਿਹੜੀ ਰਿਪੋਰਟ ਆ ਪ੍ਰਪੇਅਰ ਕੀਤੀ ਆ ਜਿਹੜੇ ਰਿਸਰਚਰ ਨੇ ਯੂਨੀਵਰਸਿਟੀ ਆਫ ਆਟਵਾ, ਉਹਦਾ ਨਾਮ ਹੈਗਾ Missing Middle Initiative and commissioned by the Residential Construction Council of Ontario। ਬੜਾ ਲੰਮਾ ਨਾਂ ਆ। ਇਸ ਕੌਂਸਲ ਨੇ ਰਿਸਰਚ ਕੀਤੀ ਆ, ਪਹਿਲੇ ਫਸਟ ਹਾਫ ਦੇ ਵਿੱਚ ਸਰਕਾਰ ਦੇ ਦਾਅਵੇ ਸਾਰੇ ਜਿਹੜੇ ਆ ਉਹ ਝੂਠੇ ਪੈਂਦੇ ਨਜ਼ਰ ਆਏ ਆ। ਜਿਉਂ-ਜਿਉਂ ਸਰਕਾਰ ਅਨਾਉਂਸ ਕਰ ਰਹੀ ਹੈ ਕਿ ਅਸੀਂ ਘਰ ਇੰਨੇ ਬਣਾਵਾਂਗੇ, ਆਹ ਸਾਡਾ ਟਾਰਗੇਟ ਰਹੇਗਾ, ਤਿਉਂ ਤਿਉਂ ਘਰਾਂ ਦੀ ਨਵੀਂ ਕੰਸਟਰਕਸ਼ਨ ਦੇ ਵਿੱਚ ਵੱਡਾ ਜਿਹੜਾ ਘਾਟਾ ਨਜ਼ਰ ਆ ਰਿਹਾ। ਸਰਕਾਰ ਕਿੱਦਾਂ ਟਾਰਗੇਟ ਪੂਰਾ ਕਰੇਗੀ? ਆਉਣ ਵਾਲੇ ਸਮੇਂ 'ਚ ਇਨਬੈਲੈਂਸ ਹੋਣ ਦੀ ਵੱਡੀ ਸੰਭਾਵਨਾ ਹੈ ਸਪਲਾਈ ਐਂਡ ਡਿਮਾਂਡ ਨੂੰ ਲੈ ਕੇ। ਕਾਂਡੋ ਅਪਾਰਟਮੈਂਟ ਦੇ ਵਿੱਚ ਤੇ ਵੱਡਾ ਘਾਟਾ ਪਿਆ। ਆਲਮੋਸਟ ਟੋਰਾਂਟੋ ਦੇ ਵਿੱਚ 80% ਕਾਂਡੋ ਘੱਟ ਬਣੇ, ਜਿੰਨੇ ਬਣਨੇ ਚਾਹੀਦੇ ਸਿਰਫ 20% ਬਣੇ। ਉਹ ਵੀ ਜਿਹੜੇ ਕੋਈ ਪ੍ਰੋਜੈਕਟ ਸ਼ੁਰੂ ਹੋਏ ਸੀ ਪਹਿਲਾਂ ਪੁਰਾਣੇ, ਉਹੀ ਨਵੇਂ ਪ੍ਰੋਜੈਕਟ ਸ਼ੁਰੂ ਨਹੀਂ ਹੋਏ। ਇਸ ਨੂੰ ਲੈ ਕੇ ਕਾਫੀ ਵੱਡੀ ਚਿੰਤਾ ਹੈ ਔਰ ਇਹਦੇ ਨਾਲ ਇਹ ਵੀ ਦੱਸਣਾ ਚਾਹ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸ਼ਾਰਟਫਾਲ ਹੋਰ ਵੀ ਘੱਟ ਜਾਏਗਾ। ਜੋ ਪ੍ਰੋਜੈਕਸ਼ਨ ਹੈਗੀ ਆ, ਬਿਲਡਰਾਂ ਕੋਲ ਓਨੇ ਘਰ ਨਹੀਂ ਬਣਾਏ ਜਾ ਰਹੇ, ਬਿਲਡਰਾਂ ਦੇ ਘਰ ਪਹਿਲਾਂ ਹੀ ਵਿਕ ਨਹੀਂ ਰਹੇ ਤੇ ਨਵੇਂ ਪ੍ਰੋਜੈਕਟ ਉਹਨਾਂ ਵੱਲੋਂ ਜਿਹੜੇ ਆ ਉਹ ਨਹੀਂ ਬਣਾਏ ਜਾ ਰਹੇ। ਜਿਹੜੀਆਂ ਦੋ ਮਿਊਨਿਸਪੈਲਿਟੀਆਂ ਨੇ ਜਿਨ੍ਹਾਂ ਨੇ ਨੰਬਰ A ਲਿਆ, ਜਿਹੜੇ ਸਭ ਤੋਂ ਵੱਧ ਘਰ ਬਣਾਉਣ 'ਚ ਕਾਮਯਾਬ ਰਹੇ ਨੇ, ਉਹ ਹੈ ਤੁਹਾਡਾ ਲੋਕਲ ਸ਼ਹਿਰ ਇੱਥੇ ਮਿਲਟਨ ਤੇ ਬ੍ਰੈਂਟਫੋਰਡ। ਇਹ ਦੋਨੋਂ ਮਿਊਨਿਸਪੈਲਿਟੀਆਂ ਨੇ ਜਿਨ੍ਹਾਂ ਕੋਲ ਸਿਰਫ A grade ਮਿਲਿਆ, ਭਾਵ ਜਿੰਨੇ ਕੁ ਘਰ ਬਣਾਉਣੇ ਚਾਹੀਦੇ ਸੀ, ਇਹ ਦੋਨੋਂ ਮਿਊਨਿਸਪੈਲਿਟੀਆਂ ਜਿਹੜੀਆਂ ਬਣਾਉਣ ਦੇ ਵਿੱਚ ਕਾਮਯਾਬ ਰਹੀਆਂ ਨੇ। Canadian Mortgage and Housing Corporation CMHC ਨੇ ਵੀ ਕਿਹਾ ਆ ਕਿ ਇਹ ਇੱਕ ਜਿਹੜਾ ਗਲਤ ਜਿਹੜਾ ਰੁਝਾਨ ਸ਼ੁਰੂ ਹੋ ਗਿਆ ਹੈ, ਇਹ ਸ਼ਾਰਟਫਾਲ ਜਿਹੜਾ ਆ ਆਉਣ ਵਾਲੇ ਦਿਨਾਂ 'ਚ ਵੱਡਾ ਨੁਕਸਾਨ ਕਰੇਗਾ, ਇੰਬੈਲੈਂਸ ਜਿਹੜਾ। ਹੁਣ ਤੁਹਾਡੇ ਨਾਲ ਲਿਸਟ ਸਾਂਝੀ ਕਰਦੇ ਹਾਂ ਕਿ ਜਿਹੜੀਆਂ GTA ਜਿਹਦਾ ਗ੍ਰੇਟਰ ਗੋਲਡਨ ਹਾਰਸਸ਼ੋਰ ਏਰੀਆ ਦੇ ਵਿੱਚ ਜਿਹੜੀਆਂ 34 ਮਿਊਨਿਸਪੈਲਿਟੀਆਂ ਨੇ, ਉਹਨਾਂ ਵਿੱਚੋਂ 22 ਜਿਹੜੀਆਂ ਫੇਲ ਰਹੀਆਂ ਨੇ, ਉਹਦੇ ਵਿੱਚੋਂ ਕਿਹੜੀਆਂ-ਕਿਹੜੀਆਂ ਨੇ ਉਹਦੇ ਬਾਰੇ ਤੁਹਾਡੇ ਨਾਲ, ਜਿਨ੍ਹਾਂ ਨੂੰ A, B, C, D grade ਦਿੱਤੇ ਨੇ, ਜਿਹੜੀਆਂ ਜਾ ਰਹੀਆਂ ਫੇਲ ਰਹੀਆਂ ਨੇ। ਨੰਬਰ 1 ਤੇ ਏਜੈਕਸ ਘਰ ਬਣਾਉਣ 'ਚ ਸਭ ਤੋਂ ਪਿੱਛੇ ਰਿਹਾ, ਫੇਲ ਰਿਹਾ। ਉਸ ਤੋਂ ਬਾਅਦ 100% ਏਜੈਕਸ ਘਰ ਬਣੇ ਨਹੀਂ, ਉਹਨਾਂ ਕੋਲ ਕੁਝ ਵੀ ਨਹੀਂ ਬਣਿਆ। ਅਰੋੜਾ ਸ਼ਹਿਰ ਜਿਹੜਾ ਆ ਉਹ ਵੀ ਫੇਲ ਰਿਹਾ, ਸਿਰਫ ਉਹਨਾਂ ਨੇ 40% ਨਾਰਮਲ ਨਾਲੋਂ ਘੱਟ ਘਰ ਬਣਾਏ। ਬਰੈਂਪਟਨ ਵੀ ਫੇਲ ਸਾਬਤ ਰਿਹਾ। ਬਰੈਂਪਟਨ 'ਚ ਜਿੰਨੇ ਟੋਟਲ ਘਰ ਬਣਨੇ ਚਾਹੀਦੇ ਸੀ ਸਿਰਫ 50% ਬਣੇ, 50% ਨਹੀਂ ਬਣੇ। ਕੈਲੇਡਨ ਦੇ ਵਿੱਚ 44% ਜਿਹੜੀ ਆ ਡਾਊਨਫਾਲ ਰਿਹਾ ਤੇ ਈਸਟ ਜਿਹੜੀ ਆ ਗੁਲਬਰੀ ਆ, ਇਹਦੇ ਵਿੱਚ 100% ਸ਼ਾਰਟਫਾਲ ਰਿਹਾ। ਹਾਲਟਨ ਹਿੱਲ ਦੇ ਵਿੱਚ 77% ਘਰ ਘੱਟ ਬਣੇ। ਮਾਰਖਮ ਦੇ ਵਿੱਚ ਫਿਰ ਵੀ ਠੀਕ ਰਿਹਾ। ਮਿਲਟਨ ਜਿਹੜਾ ਆ ਉਹ 113% ਅਪ ਨਾਰਮਲ ਨਾਲੋਂ ਥੋੜੇ ਘਰ ਵੱਧ ਬਣੇ। ਮਿਸੀਸਾਗਾ ਵੀ ਠੀਕ ਘਰ ਬਣਾਉਣ ਚ ਕਾਮਯਾਬ ਰਿਹਾ। ਨਿਊ ਮਾਰਕੀਟ 98%, ਸਿਰਫ 2% ਹੀ ਬਣੇ। ਓਕਵਿਲ 39%, ਪਿਕਰਿੰਗ 11%, ਰਿਚਮੰਡ ਹਿੱਲ, ਟੋਰਾਂਟੋ 58% ਟੋਟਲ।
ਔਰ ਦੱਸ ਰਹੇ ਹਾਂ ਕਿ ਸੇਂਟ ਕੈਥਰੀਨ ਨੇ ਆਮ ਨਾਲੋਂ 35% ਘਰ ਵੱਧ ਬਣਾਏ ਤੇ ਵੈਲੈਂਡ ਦੇ 10% ਡਾਊਨ ਰਹੇ। ਪੀਟਰਬਰੋ ਜਿਹੜਾ ਆ, ਉੱਥੇ ਵੀ ਘਰ ਕਾਫੀ ਬਣ ਚੁੱਕੇ ਸੀਗੇ, ਉੱਥੇ 92% ਡਾਊਨ ਰਿਹਾ। ਪਹਿਲਾਂ ਜਿੱਥੇ ਜਿੱਥੇ ਐਕਸੈਸ ਬਿਲਡਰਾਂ ਨੇ ਘਰ ਬਣਾਏ ਸੀ, ਨਹੀਂ ਸੀ ਵਿਕ ਰਹੇ, ਉੱਥੇ ਉੱਥੇ ਨਵੇਂ ਪ੍ਰੋਜੈਕਟ ਬਿਲਡਰਾਂ ਨੇ ਨਹੀਂ ਬਣਾਏ ਜਾਂ ਉਹਨਾਂ ਨੇ ਆਪਣੀਆਂ ਕੰਸਟਰਕਸ਼ਨ ਰੋਕ ਦਿੱਤੀਆਂ। ਓਵਰਆਲ ਇਸ ਖਬਰ ਦਾ ਨਟਸ਼ਲ ਇਹ ਆ ਕਿ ਵੱਡੇ ਪੱਧਰ ਤੇ ਬਿਲਡਰਸ ਤੇ ਨਵੇਂ ਘਰ ਨਹੀਂ ਬਣ ਰਹੇ, ਜੇ ਬਣੇ ਆ ਤੇ ਉਹ ਵਿਕਣ ਦੇ ਵਿੱਚ ਵੱਡਾ ਉਹਨਾਂ ਦਾ ਨੁਕਸਾਨ ਜਿਹੜਾ ਉਹ ਹੋ ਰਿਹਾ ਜੀ। ਆਉਣ ਵਾਲੇ ਦਿਨਾਂ 'ਚ ਕੈਨੇਡਾ ਦੀ GDP ਦੀ ਜਿਹੜੀ ਰਿਪੋਰਟ ਆ, ਉਹ ਕਹਿੰਦੇ ਪਹਿਲੇ ਦੇ ਮੁਕਾਬਲੇ ਠੀਕ ਆਏਗੀ। ਖਬਰਾਂ ਇਸ ਲਈ ਆ ਰਿਹਾ ਸੀਗਾ ਕਿ ਜਿਹੜੀ ਪਹਿਲੀ GDP ਦੀ ਕੈਨੇਡਾ ਦੀ ਕੁਆਟਰ 1 ਦੀ ਰਿਪੋਰਟ ਆਈ ਸੀ, ਉਹਦੇ ਵਿੱਚ GDP ਥੋੜ੍ਹੀ ਜਿਹੀ ਅਪ ਸਹੀ ਸੀ। ਸੈਕੰਡ ਕੁਆਟਰ ਦੇ ਵਿੱਚ GDP Canada ਦੀ 1.6% ਨਾਲ ਕੰਟਰੈਕਟ ਕਰ ਗਈ ਸੀਗੀ। ਹੁਣ ਖਬਰ ਆ ਰਹੀ ਹੈ ਕਿ ਜਿਹੜੀ ਜੁਲਾਈ ਮਹੀਨੇ ਦੀ ਰਿਪੋਰਟ ਆਉਣੀ ਆ, ਉਹਦੇ ਵਿੱਚ ਕੈਨੇਡਾ ਦੀ GDP ਜਿਹੜੀ ਆ 1%, 0.1% ਇਨਕਰੀਜ਼ ਕਰ ਸਕਦੀ ਆ, ਮਾਮੂਲੀ ਵਾਧਾ। ਸੋ ਇਹਦੇ ਨਾਲ ਬੈਂਕ ਆਫ ਕੈਨੇਡਾ the skin ਬਚ ਜਾਏਗੀ ਕਿ ਉਹਨਾਂ ਨੂੰ ਅਫੀਸ਼ੀਅਲੀ ਕੈਨੇਡਾ ਦੇ ਵਿੱਚ ਰਿਸੈਸ਼ਨ ਜਿਹੜਾ ਡਿਕਲੇਅਰ ਨਹੀਂ ਕਰਨਗੇ, ਕਿਉਂਕਿ ਉਹ ਕਹਿੰਦੇ ਸੀ ਸਾਡਾ ਜਿਹੜੀ ਆਊਟਲੁੱਕ ਦੱਸਦੀ ਆ ਜੇ ਕੈਨੇਡਾ ਦੀ GDP ਅੱਗੇ ਮੁਕਾਬਲੇ ਥੋੜ੍ਹੀ ਜਿਹੀ ਨਿੱਘਰ ਲੀਹਾਂ ਤੇ ਚੱਲ ਸਕਦੀ ਆ। ਦੱਸ ਦਈਏ ਜੇ ਲਗਾਤਾਰ ਦੋ ਤਿੰਨ ਰਿਪੋਰਟਾਂ ਆ ਜਾਣ ਕਿ GDP contract ਕੀਤੀ ਆ ਤੇ ਬੈਂਕ ਆਫ ਕੈਨੇਡਾ ਨੂੰ ਅਫੀਸ਼ੀਅਲ ਤੌਰ ਤੇ ਰਿਸੈਸ਼ਨ ਡਿਕਲੇਅਰ ਕਰਨਾ ਪੈਂਦਾ ਹੈ। ਤੋ ਹੁਣ ਅਗਲੀ ਰਿਪੋਰਟ ਕਹਿੰਦੇ ਆ ਕਿ ਥੋੜ੍ਹੀ ਜਿਹੀ ਅੱਛੀ ਆਉਣ ਦੀ ਸੰਭਾਵਨਾ ਹੈ ਤੇ ਮਾਹਰ ਇਹ ਵੀ ਮੰਨਦੇ ਨੇ ਕਿ ਬੈਂਕ ਆਫ ਕੈਨੇਡਾ ਨੇ ਜਿਹੜਾ ਇੱਕ ਕੁਆਟਰ ਪੁਆਇੰਟ ਇੰਟਰਸਟ ਰੇਟ ਸੁੱਟਿਆ ਹੈ, ਇਹ ਕੋਈ ਚੰਗੀ ਵਧੀਆ ਮੂਵ ਨਹੀਂ ਮੰਨੀ ਜਾ ਰਹੀ। ਔਰ ਭਾਰਤ ਤੇ ਕੈਨੇਡਾ ਨੇ ਦੋਨਾਂ ਨੇ ਆਪੋ ਆਪਣੇ ਕੰਟਰੀਆਂ ਦੇ ਵਿੱਚ ਟੈਰਰਿਜ਼ਮ ਨੂੰ ਕੰਟਰੋਲ ਕਰਨ ਦੇ ਮਾਮਲੇ ਦੇ ਵਿੱਚ ਕੁਝ ਸਮਝੌਤਾ ਕੀਤਾ ਹੈ। ਭਾਰਤ ਦੇ ਜਿਹੜੇ ਇਹਦੇ ਹੈਗੇ ਨੇ, ਇਹਦੇ ਮੁਖੀ ਨੇ ਜਿਹੜੇ ਅਜੀਤ ਡੋਵਾਲ ਤੇ ਕੈਨੇਡੀਅਨ ਜਿਹੜੇ ਆ ਨਥਾਲੀ ਡਰੋਇਨ, ਇਹਨਾਂ ਦੋਨਾਂ ਨੇ ਕੁਝ ਸਮਝੌਤਿਆਂ ਦੇ ਉੱਪਰ ਸਾਈਨ ਕੀਤਾ। ਇਹਦੀ ਥੋੜ੍ਹੀ ਡਿਟੇਲ ਤੁਹਾਡੇ ਨਾਲ ਹੋਰ ਜਾ ਕੇ ਸਾਂਝਾ ਕਰਾਂਗਾ। ਇੱਕ ਅੱਛੀ ਖਬਰ ਕਿ ਪਾਕਿਸਤਾਨ ਦੇ ਵਿੱਚ ਕੋਰੀਡੋਰ ਜਿਹੜਾ ਕਰਤਾਰਪੁਰ ਸਾਹਿਬ ਆ, ਉਸ ਨੂੰ ਬਕਾਇਦਾ ਸਾਫ਼ ਸਫਾਈ ਕਰਨ ਤੋਂ ਬਾਅਦ ਪਾਕਿਸਤਾਨ ਦੀ ਪੰਜਾਬ ਗਵਰਨਮੈਂਟ ਨੇ ਉਸ ਨੂੰ ਬਿਲਕੁਲ ਜਿਹੜਾ ਆ ਉਹ ਸਾਫ਼ ਸਫਾਈ ਕਰਕੇ ਖੋਲ੍ਹ ਦਿੱਤਾ ਹੈ। ਹਾਲਾਂਕਿ ਇੰਡੀਆ ਗਵਰਨਮੈਂਟ ਨੇ ਜਿਹੜਾ ਸਿੱਖ ਸ਼ਰਧਾਲੂਆਂ ਦੇ ਉੱਪਰ ਰੋਕ ਲਾਈ ਹੋਈ ਹੈ ਔਰ ਅਜੇ ਪਾਕਿਸਤਾਨ ਗਵਰਨਮੈਂਟ ਨੇ ਅਪਡੇਟ ਕੀਤੀ ਹੈ ਕਿ ਸਾਡੇ ਕੋਲ ਭਾਰਤ ਸਰਕਾਰ ਵੱਲੋਂ ਅਜੇ ਕੋਈ ਅਪਡੇਟ ਨਹੀਂ ਹੈ ਕਿ ਨਵੰਬਰ ਮਹੀਨੇ 'ਚ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਉੱਪਰ ਕੋਈ ਜਥੇ ਜਿਹੜੇ ਆ ਉਹ ਪਾਕਿਸਤਾਨ ਜਾਣਗੇ। ਸਿੱਖ SGPC, ਸਿੱਖ ਜਥੇਬੰਦੀਆਂ ਇਸ ਗੱਲ ਤੇ ਇੰਡੀਆ ਗਵਰਨਮੈਂਟ ਨਾਲ ਵੱਡੇ ਪੱਧਰ ਤੇ ਨਾਰਾਜ਼ ਆ ਕਿ ਕ੍ਰਿਕਟ ਦੇ ਮੈਚ ਤੇ ਖੇਡੇ ਜਾ ਰਹੇ ਨੇ। ਕ੍ਰਿਕਟ ਦਾ ਮੈਚ ਦੂਜੀ ਵਾਰੀ ਭਾਰਤ ਨੇ ਕੱਲ੍ਹ ਪਾਕਿਸਤਾਨ ਦੇ ਖਿਲਾਫ ਜਿੱਤ ਲਿਆ। ਪੰਜਾਬੀ ਮੁੰਡਿਆਂ ਨੇ ਕਹਿੰਦੇ ਕੱਲ੍ਹ ਕਾਫੀ ਬਾਜਾ ਬਾਜਾ ਕਰਵਾਈ ਆ। ਦੂਜੀ ਵਾਰੀ ਭਾਰਤ ਜਿਹੜਾ ਪਾਕਿਸਤਾਨ ਨੂੰ ਕ੍ਰਿਕਟ 'ਚ ਹਰਾਉਣ 'ਚ ਕਾਮਯਾਬ ਰਿਹਾ, ਉਸ ਮਾਮਲੇ ਦੇ ਉੱਪਰ ਦੋਹਰੇ ਸਟੈਂਡਰਡ ਕਰਕੇ ਸਿੱਖ ਭਾਈਚਾਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਿੱਖ ਜਥੇਬੰਦੀਆਂ ਪਰ ਇੰਡੀਆ ਗਵਰਨਮੈਂਟ ਨਾਲ ਕਾਫੀ ਵੱਡੇ ਪੱਧਰ ਤੇ ਉਹ ਨਾਰਾਜ਼ ਨੇ ਕਿ ਤੁਸੀਂ ਕ੍ਰਿਕਟ ਮੈਚ ਤੇ ਖੇਡੀ ਜਾ ਰਹੇ ਹੋ। ਤੇ ਜੇ ਫਿਲਮਾਂ ਨੂੰ ਲੈ ਕੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਸੀ ਕਿ ਦੋਹਰੇ ਸਟੈਂਡਰਡ ਨੇ, ਦਿਲਜੀਤ ਦੀ ਫਿਲਮ ਤੇ ਰੋਕ, ਪੰਜਾਬੀ ਫਿਲਮਾਂ ਤੇ ਤੁਹਾਨੂੰ ਰੋਕ। ਹਾਲਾਂਕਿ ਸਾਡਾ ਕਲਚਰ ਉਹਨਾਂ ਦੇ ਨਾਲ ਸਾਂਝਾ ਹੈ ਤੇ ਦੋਨਾਂ ਕੰਟਰੀਆਂ ਦੇ ਜਿਹੜੇ ਕਲਾਕਾਰ ਇੱਕ ਦੂਜੇ ਦੀਆਂ ਫਿਲਮਾਂ ਨਾਟਕਾਂ 'ਚ ਕੰਮ ਕਰਦੇ ਨੇ, ਬਟ ਕ੍ਰਿਕਟ ਤੁਸੀਂ ਖੇਡੀ ਜਾ ਰਹੇ ਹੋ ਜਿੱਥੋਂ ਪੈਸੇ ਬਣਨੇ ਆ, ਤੇ ਜਿੱਥੇ ਸਾਡੇ ਮਸਲਾ ਹੈ ਉੱਥੇ ਤੁਸੀਂ ਪੈਰ ਪਿਛਾਂਹ ਖਿੱਚ ਲੈਂਦੇ ਹੋ। ਇਸ ਤੇ ਅਜੇ ਕੋਈ ਇੰਡੀਆ ਗਵਰਨਮੈਂਟ ਦਾ ਅਧਿਕਾਰਤ ਬਿਆਨ ਨਹੀਂ ਆਇਆ। ਭਾਰਤ ਦੇ ਵਿੱਚ ਹਾਹਾਕਾਰ ਮੱਚੀ ਹੋਈ ਆ ਡੋਨਲਡ ਟਰੰਪ ਦੇ 1 ਲੱਖ ਡਾਲਰ H1B ਦੀ ਵੀਜ਼ਾ ਫੀਸ। ਇਸ ਦੀ ਥੋੜ੍ਹੀ ਡਿਟੇਲ ਤੁਹਾਡੇ ਨਾਲ ਬ੍ਰੇਕ ਤੋਂ ਬਾਅਦ ਹੋਰ।